ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਤਾਪ ਸਿੰਘ ਕੋਟ ਸਾਹਿਬ ਤੋਂ ਬੇਨਤੀ ਕਰਦਾ। ਸਭ ਤੋਂ ਪਹਿਲਾਂ ਸਾਡੇ ਸੀਐਮ ਸਾਹਿਬ ਆਏ ਸੀਗੇ ਉਦਣ, ਮਾਨਯੋਗ ਸ਼੍ਰੀ ਭਗਵੰਤ ਮਾਨ ਜੀ, ਜਿਹੜਾ ਸਾਡੇ ਬੰਨ੍ਹ ਤੇ ਘੱਗਰ ਦੇ ਵਾਸਤੇ ਆਏ ਸੀਗੇ ਉਹ, ਖਾਸ ਕਰਕੇ ਵੀ ਜਿਹੜਾ ਅੱਗੇ ਹੜ੍ਹਾਂ ਦਾ ਪਾਣੀ ਦਾ ਜੋ ਵੀ ਸਾਡੇ ਬੰਨ੍ਹ ਟੁੱਟਦਾ ਸੀਗਾ, ਉਹਦੇ ਸੰਬੰਧ ਵਿੱਚ ਕਿ ਘੱਗਰ ਦੀ ਸਾਫ਼ ਸਫਾਈ ਹੋਊਗੀ। ਉਹਨਾਂ ਦੇ ਆਉਣ 'ਤੇ ਤੁਰੰਤ ਸਵੇਰੇ ਮਸ਼ੀਨਾਂ ਆ ਗਈਆਂ, ਪੋਕਲੈਨਾਂ ਆ ਗਈਆਂ, ਪਰ ਉਹਨਾਂ ਦੇ ਜਾਣ ਤੋਂ ਬਾਅਦ ਤੁਰੰਤ ਹੀ ਉਹਨਾਂ ਮਸ਼ੀਨਾਂ ਨੂੰ ਉਹਨਾਂ ਨੇ ਆਪਣੇ ਟਰਾਲਿਆਂ 'ਤੇ ਲੱਦ ਕੇ ਲੈ ਗਏ। ਉਸ ਤੋਂ ਬਾਅਦ ਉਸ 'ਤੇ ਕੋਈ ਕਿਸੇ ਪੋਕਲੈਨ, ਕਿਸੇ JCB ਜਾਂ ਕਿਸੇ ਕੋਈ ਨਾਮ ਨਿਸ਼ਾਨ ਨਹੀਂ ਰਿਹਾ ਜੀ, ਉੱਥੇ ਖਾਲੀ ਥੈਲੇ ਰਹਿ ਗਏ। ਪਰ ਉਸ ਤੋਂ ਬਾਅਦ ਜਦੋਂ ਮੀਡੀਆ ਨੇ ਆ ਕੇ ਦੁਬਾਰਾ ਘੱਗਰ ਦਾ ਦੌਰਾ ਕੀਤਾ ਤਾਂ ਮੀਡੀਆ ਦੇ ਜਿਹੜੀ ਉਸ ਤੋਂ ਬਾਅਦ ਬਾਈਟ ਚੱਲੀ ਆ, ਜਿਹੜੀ ਮੀਡੀਆ ਨੇ ਆ ਕੇ ਕਵਰੇਜ ਕੀਤੀ ਆ, ਮੀਡੀਆ ਦੇ ਉਸ ਕਵਰ ਕਰਨ ਤੋਂ ਬਾਅਦ ਫਿਰ ਦੁਬਾਰਾ ਉਸੇ ਢੰਗ ਨਾਲ ਹੀ ਮਸ਼ੀਨਾਂ ਦੀ ਜਿਹੜੀ ਕੰਮ ਹੈ ਉਹ ਕੱਲ੍ਹ ਤੋਂ ਦੁਬਾਰਾ ਚੱਲ ਗਿਆ, ਘੱਗਰ ਦੀ ਸਾਫ਼ ਸਫਾਈ ਦਾ, ਬੰਨ੍ਹ ਚੌੜਾ ਹੋਣ ਦਾ। ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਵੀ ਮੀਡੀਆ ਨੇ ਆ ਕੇ ਦੁਬਾਰਾ ਕਵਰ ਕੀਤਾ ਹੈ ਅਤੇ ਮੀਡੀਆ ਦੇ ਕਾਰਨ ਹੀ ਜਿਹੜਾ ਮਤਲਬ ਇਹ ਕੰਮ ਹੈ ਜਿਹੜਾ ਦੁਬਾਰਾ ਸ਼ੁਰੂ ਹੋ ਸਕਿਆ ਅਤੇ ਮੀਡੀਆ ਦੇ ਕਾਰਨ ਹੀ ਇਹ ਜਿਹੜਾ ਕੰਮ ਹੈ ਸੁਚਾਰੂ ਢੰਗ ਨਾਲ ਚੱਲ ਸਕੇ, ਜਿੰਨਾ ਚਿਰ ਇਸ ਕੰਮ 'ਤੇ ਮੀਡੀਆ ਗੌਰ ਰੱਖੂਗੀ। ਅਤੇ ਅਸੀਂ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ ਸਮੂਹ ਕੋਟ ਸਾਹਿਬ ਵਾਲਿਆਂ ਵੱਲੋਂ ਮੀਡੀਆ ਦਾ, ਜਿਨ੍ਹਾਂ ਨੇ ਆ ਕੇ ਇੱਥੇ ਕਵਰ ਕੀਤਾ ਅਤੇ ਇਸ ਕੰਮ ਨੂੰ ਦੁਬਾਰਾ ਚਲਵਾਇਆ।
ਜਿਸ ਦਿਨ ਮੁੱਖ ਮੰਤਰੀ ਸਾਹਿਬ ਆਏ ਨੇ, ਭਗਵੰਤ ਮਾਨ ਜੀ, ਉਸ ਦਿਨ ਚਾਰ ਮਸ਼ੀਨਾਂ ਤੇ ਟਰੈਕਟਰ, 30-40 ਟਰੈਕਟਰ ਸੀ। ਤੇ ਜਦੋਂ ਮੁੱਖ ਮੰਤਰੀ ਸਾਹਿਬ ਚਲੇ ਗਏ, ਉਦੋਂ 10, 15, 20 ਮਿੰਟ ਬਾਅਦ ਮਸ਼ੀਨਾਂ ਵੀ ਲੱਦ ਕੇ, ਇੱਕ ਵੱਡੀ ਮਸ਼ੀਨ ਸੀ, ਵੱਡੇ ਟਰੱਕ ਤੇ ਲੱਦ ਕੇ ਬਾਕੀ ਮਸ਼ੀਨਾਂ ਚਲੀਆਂ ਗਈਆਂ, ਟਰੈਕਟਰ ਚਲੇ ਗਏ। ਅੱਜ ਹੁਣ ਇੱਕ ਮਸ਼ੀਨ ਚੱਲ ਰਹੀ ਹੈ ਘੱਗਰ ਪੁਲ ਦੇ ਜਿੱਥੇ 100 ਫੁੱਟ ਦਾ ਪਾੜ ਪਿਆ ਸੀ, ਉੱਥੇ ਮਸ਼ੀਨ ਚੱਲ ਰਹੀ ਹੈ, ਟਰੈਕਟਰ ਚੱਲ ਰਹੇ ਨੇ। ਤੇ ਇਹ ਕਿਰਪਾ ਕਰਕੇ ਹੋਰ ਮਸ਼ੀਨਾਂ ਫੁੱਲਦੋ ਵਾਲੇ ਪਾਸੇ, ਨੱਕਾ ਬਹੁਤ ਕਮਜ਼ੋਰ ਹੈ ਸਾਰਾ, ਹੋਰ ਮਸ਼ੀਨਾਂ ਭੇਜੀਆਂ ਜਾਣ ਕਿਰਪਾ ਕਰਕੇ। ਬਹੁਤ ਧੰਨਵਾਦ ਹੋਵਾਂਗੇ ਤੁਹਾਡੇ।